ਜਿਹੜੇ ਮੇਰੇ ਵਲੌਗ ਪਹਿਲਾਂ ਮੇਰੇ, ਜਿਹੜੇ ਮੈਂ ਦੂਸਰੇ ਚੈਨਲ ਤੇ ਵਲੌਗ ਜਦੋਂ ਬਣਾਉਂਦੀ ਹੁੰਦੀ ਸੀ, ਉਹ ਬਿਲਕੁਲ ਵੀ ਲਾਈਕ ਨਹੀਂ ਕਰਦੇ ਹੁੰਦੇ ਤੇ ਨਾ, ਹੁਣ ਮੇਰੇ ਇਸ ਚੈਨਲ ਤੇ ਨਾ ਉਹ। ਜੀ, ਜੈ ਸ਼੍ਰੀ ਕ੍ਰਿਸ਼ਨਾ, ਮੈਂ ਮੋਨਿਕਾ, Sanjna ki duniya 'ਚ ਤੁਹਾਡੇ ਸਾਰੇ ਭੈਣ ਭਰਾਵਾਂ ਦੀ ਸਵਾਗਤ ਕਰਦੇ ਹਾਂ ਜੀ। ਤੇ ਹੋਰ ਸੁਣਾਓ, ਤੁਸੀਂ ਸਾਰੇ ਠੀਕ ਹੋ? ਵਧੀਆ, ਆਪਾਂ ਸਭ ਵਧੀਆ, ਠੀਕ ਠਾਕ। ਪਰ ਦੇਖੋ ਜੀ, ਬੱਦਲ ਐ ਹੋਇਆ ਪਿਆ ਜਿਵੇਂ ਨੀਚੇ ਆਇਆ ਹੋਇਆ ਪਿਆ, ਇੰਨੀ ਤੇਜ਼ ਬਰਸਾਤ, ਇੰਨੀ ਤੇਜ਼ ਬਰਸਾਤ, ਮੈਂ ਦੱਸ ਨਹੀਂ ਸਕਦੀ ਯਾਰ। ਥੋੜਾ ਚਿਰ ਪਹਿਲਾਂ ਨਾ, ਜਦੋਂ ਮੈਂ, ਮਤਲਬ ਕਿ ਹੋ ਗਿਆ 1.5-2 ਘੰਟੇ ਦੀ ਗੱਲ ਹੋ ਗਈ, 11:30 ਵਜੇ ਮੈਂ ਬਾਹਰ ਰੈਂਪ ਤੇ ਪੋਚਾ ਲਗਾ ਰਹੀ ਸੀ। ਸਭ ਤੋਂ ਲਾਸਟ ਬਾਹਰ ਨੂੰ ਪੋਚਾ ਲੈ ਕੇ ਜਾਂਦੇ ਹਾਂ ਤਾਂ ਲਾਸਟ ਦੇ ਵਿੱਚ ਰੈਂਪ ਦੀ ਵਾਰੀ ਆਉਂਦੀ ਹੈ, ਫਿਰ ਮੈਂ ਰੈਂਪ ਤੇ ਵੀ ਪੋਚਾ ਲਗਾ ਰਹੀ ਸੀ। ਇੰਨੀ ਜ਼ਿਆਦਾ ਧੁੱਪ ਪੈ ਰਹੀ ਸੀ, ਮੈਂ ਕਹਿ ਰਹੀ ਹਾਂ ਨਾ, ਮੈਂ ਨਾ ਇੱਧਰ ਦੇਖ ਰਹੀ ਸੀ, ਨਾ ਇੱਧਰ ਦੇਖ ਰਹੀ ਸੀ। ਇੱਕ ਲੇਡੀਜ਼ ਖੜੀ, ਪਤਾ ਨਹੀਂ ਮੈਂ ਪੋਚਾ ਲਗਾ ਰਹੀ ਸੀ, ਮੈਨੂੰ ਦੇਖ ਕੇ, "ਹਾਏ, ਮੈਨੂੰ ਬੜੀ ਧੁੱਪ ਲੱਗ ਰਹੀ ਹੈ, ਹਾਏ, ਮੈਨੂੰ ਬੜੀ ਧੁੱਪ ਲੱਗ ਰਹੀ ਹੈ।" ਮੈਂ ਕਿਹਾ, ਮੈਂ ਕੰਮ ਕਰ ਰਹੀ ਹਾਂ। ਮੈਂ ਆਪਣੇ ਮਨ ਦੇ ਵਿੱਚ ਸੋਚਿਆ, ਮੈਂ ਮਜ਼ਾਕ ਦੇ ਤੌਰ ਤੇ ਇਹ ਗੱਲ ਦੱਸ ਰਹੀ ਹਾਂ। ਮੈਂ ਕਿਹਾ, ਮੈਨੂੰ ਨਹੀਂ ਲੱਗ ਰਹੀ, ਮੈਂ ਕੰਮ ਕਰ ਰਹੀ ਹਾਂ ਨਾ, ਮੈਨੂੰ ਕੁਝ ਨਹੀਂ ਲੱਗ ਰਿਹਾ। ਪਰ ਹੁਣ ਦੇਖੋ ਕਿੰਨੀ ਤੇਜ਼ ਬਾਰਿਸ਼, ਇੰਨੀ ਤੇਜ਼ ਬਾਰਿਸ਼, ਓ ਹੋ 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 ਹੋ। ਹੇ ਪ੍ਰਮਾਤਮਾ, ਅੱਜ ਹੈ ਵੀ ਨਾ, ਇੱਕ ਮੇਰਾ ਇਹ ਮੈਟ ਇੱਥੇ ਰੱਖਿਆ ਹੋਇਆ, ਇਹ ਹੈ ਬਹੁਤ ਵਧੀਆ। ਹਾਏ ਅਕਸ਼ੇ ਨਾ, ਅਕਸ਼ੇ ਦੇਖੋ ਜੀ ਕਿੰਨਾ ਭਿੱਜ ਗਿਆ। ਅਕਸ਼ੇ ਕਿਉਂ ਬੇਟੇ, ਹੁਣ ਨਾ ਭਿੱਜੀ ਜਾ ਹਲੇ ਥੋੜੀ ਦੇਰ, ਠੀਕ ਹੈ? ਕੋਈ ਨਾ, ਚੱਲ ਤੂੰ ਵੀ ਕਰ ਇੰਜੋਏ, ਤੈਨੂੰ ਵੀ ਹੁਣ ਮੈਂ ਕਿਆ ਮਨਾ ਕਰਾਂ। ਹੋਰ ਹਜੇ ਥੋੜਾ ਚਿਰ ਪਹਿਲਾਂ ਨਾ ਅੱਜ ਮੈਂਨੇ ਪਿੱਲੋ, ਆਏ ਅਕਸ਼ੇ, ਪਾਣੀ ਨਾ ਇਹਦੇ ਪਰ ਕੈਮਰੇ 'ਚ ਪੈ ਜਾਏਗਾ ਬੇਟੇ। ਥੋੜਾ ਚਿਰ ਪਹਿਲਾਂ ਹੀ ਨਾ ਅੱਜ ਪੇ ਹੈ।
ਪੌਦਾ ਮੁਰਝਾ ਗਿਆ।
ਕਿਹੜਾ?
उधर से देखो।
ਕਿਹੜਾ ਪੌਦਾ? ਕੋਈ ਨਹੀਂ, ਉਹ ਬਾਰਿਸ਼ ਲੱਗ ਰਹੀ, ਲੱਗੀ ਜਾਣ ਦੇ, ਕੋਈ ਨਹੀਂ, ਉਹ ਆਪਣੇ ਆਪ ਹੀ ਖੜਾ ਹੋ ਜਾਏਗਾ। ਤੂੰ ਤਾਂ ਨਹੀਂ ਛੇੜਿਆ ਤਾ? ਤੂੰ ਤਾਂ ਨਹੀਂ ਛੇੜਿਆ ਤਾ? कोई बात नहीं। ਨਹੀਂ, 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 ਉਹ ਅਕਸ਼ੇ, ਐ ਨਾ ਕਰ, ਕੋਈ ਗੱਲ ਨਹੀਂ। ਕਹਿੰਦਾ ਪੌਦਾ ਨਾ ਟੇਢਾ ਹੋ ਗਿਆ, ਕੋਈ ਗੱਲ ਨਹੀਂ, ਉਹ ਤਾਂ ਆਪਣੇ ਆਪ ਹੀ ਸਿੱਧਾ ਹੋ ਜਾਊਗਾ। ਹਵਾ ਔਰ ਬਰਸਾਤ ਇੱਧਰ ਦੀ ਹੈ ਬੇਟੇ, ਇਸ ਕਰਕੇ ਹੋ ਰਿਹਾ ਹੈ, ਕੋਈ ਗੱਲ ਨਹੀਂ। ਸ਼ੁਕਰ ਹੈ ਚਲੋ ਮੇਰੇ, ਅੱਜ ਹੈ ਤਾਂ ਇਕਾਦਸ਼ੀ, ਅੱਜ ਜਯਾ ਇਕਾਦਸ਼ੀ ਹੈ। ਕੋਈ ਗੱਲ ਨਹੀਂ, ਅੱਜ ਮੇਰੇ ਪੌਦੇ ਨੂੰ ਤੇ ਕੁਦਰਤੀ ਜੋ ਬਰਸਾਤ ਲੱਗ ਰਹੀ ਹੈ, ਲੱਗੀ ਜਾਣ ਦੋ, ਪਰ ਆਪ ਪਾਣੀ ਨਾ ਪਾਓ, ਹਨਾ। ਅੱਜ ਮੇਰੇ ਦੀਵੇ 'ਚ ਵੀ ਪਾਣੀ ਪੈ ਗਿਆ ਤਾਂ ਚਲ ਕੋਈ ਨਹੀਂ, ਮੈਂ ਜੋਤ ਲਗਾਉਂਗੀ ਸ਼ਾਮ ਨੂੰ, ਫਿਰ ਕੱਢ ਦੂੰਗੀ। ਤੇ ਮਤਲਬ ਕਿ ਦੇਖ ਲਓ, ਕੁਦਰਤੀ ਕਿੰਨੀ ਕੁ ਜ਼ਿਆਦਾ ਬਰਸਾਤ ਪੈ ਰਹੀ ਆ। ਔਰ ਬਿਲਕੁਲ ਮੈਂ, ਪਰ ਨਾ ਹਵਾ ਨਹੀਂ ਹੈਗੀ ਸੀ, ਧੁੱਪ ਬਹੁਤ ਤੇਜ਼ ਸੀ, ਪਰ ਹਵਾ ਬਿਲਕੁਲ ਨਹੀਂ ਹੈਗੀ ਸੀ। ਫਿਰ ਮੈਂਨੇ ਕਿਹਾ ਚੱਲ, ਹਾਏ ਨੇ ਬੂਟ ਵੀ ਗਿੱਲੇ ਕਰਤੇ ਸਕੂਲ ਦੇ ਅਕਸ਼ੇ ਨੇ। ਅਕਸ਼ੇ ਨੂੰ ਤਾਂ ਨਾ ਬਸ ਕੁਛ ਨਾ ਕੁਛ ਬਹਾਨਾ ਚਾਹੀਦਾ ਫਿਰ ਇੱਕ ਵਾਰੀ। ਚਲੋ, ਔਰ ਮੈਂ ਨਾ ਹੁਣੀ ਬਸ ਥੋੜੇ ਚਿਰ ਹੋ ਗਏ, ਮੈਂ ਕਿਹਾ ਚੱਲ ਥੋੜੀ ਦੇਰ ਬੈਠਦੀ ਹਾਂ, ਰੈਸਟ ਜੀ ਕਰ ਲੈਂਦੀ ਹਾਂ। ਮੇਰੇ ਦੋ ਚਾਰ ਕੱਪੜੇ ਪ੍ਰੈਸ ਕਰਨ ਨੂੰ ਪਏ ਸੀ, ਮੈਂ ਕਿਹਾ ਚੱਲ ਹੁਣ ਸ਼ਾਮ ਨੂੰ ਕਰੂੰਗੀ, ਦੁਪਹਿਰ ਨੂੰ 10-15 ਮਿੰਟ ਰੈਸਟ ਕਰਕੇ, ਅਗਰ ਟਾਈਮ ਲੱਗ ਗਿਆ ਮੈਨੂੰ ਵਿੱਚੋਂ। ਅਕਸ਼ੇ, ਆਰਾਮ ਤੇ ਬੇਟੇ, ਆਰਾਮ ਤੇ, ਆਰਾਮ ਤੇ।
ਹੋਰ ਮੈਂ ਤਾਂ ਆਪੇ ਸਗੋਂ ਸੋਚਦੀ ਆਂ ਵੀ ਬਰਸਾਤ ਨਾ ਪੌਦੇ ਨੂੰ ਹਵਾ ਦੇ ਕਾਰਨ ਹੋ ਰਿਹਾ, ਹਾਂ, ਹਵਾ ਦੇ ਕਾਰਨ।
ਹਵਾ ਕਾਰਨ ਹੈ।
ਕੋਈ ਗੱਲ ਨਹੀਂ ਬੇਟੇ, ਟੁੱਟੇਗਾ ਨਹੀਂ, ਉਹਦੀ ਜੜ ਮਜ਼ਬੂਤ ਹੈ, ਟੁੱਟੇਗਾ ਨਹੀਂ। ਆ ਦੇਖੋ ਜੀ, ਕਿੰਨੀ ਤੇਜ਼ ਬਰਸਾਤ।
आज क्या चीज है? सावन सुवन है क्या?
ਨਹੀਂ, ਭਾਦੋਂ ਹੈ ਬੇਟੇ, ਭਾਦੋਂ ਚ ਵੀ ਜ਼ਰੂਰੀ ਨਹੀਂ ਸਾਵਣ ਚ ਹੀ ਮੀਂਹ ਪੈਂਦਾ, ਬਾਰਿਸ਼ ਤਾਂ ਭਾਦੋਂ ਚ ਵੀ ਬਥੇਰੀ ਪੈਂਦੀ ਹੈ। ਆਹ ਦੇਖੋ, ਇੱਧਰਲੀ ਸਾਈਡ ਵੀ।
ਉਹ ਪੱਤਾ ਗਿਰ ਗਿਆ ਇੱਕ ਆਪਣੇ ਆਪ। मैं तो नहीं गया अभी तक।
ਨਹੀਂ, ਨਹੀਂ, ਕੋਈ ਨਹੀਂ।
गिर ना जाए ये। डंडा ला दूं?
ਡੰਡੇ ਨਾਲ ਤਾਂ ਫਿਰ ਕੁਛ ਨਾ ਕੁਛ ਲਗਾਣਾ ਪਏਗਾ, ਨਹੀਂ ਐ ਨਹੀਂ ਹੁੰਦਾ, ਐ ਤਾਂ ਹੈਗੀ ਇਹਦੀ ਉਹ। ਆ ਦੇਖੋ, ਨਾ ਛੇੜ ਅਕਸ਼ੇ।
भाई, टूट जाएगा ये तो मम्मी फिर।
ਨਹੀਂ ਟੁੱਟਦਾ ਅਕਸ਼ੇ, ਡੰਡੇ ਦੇ ਨਾਲ ਤਾਂ ਫਿਰ ਉਹ ਧਾਗਾ ਬੰਨ੍ਹਣਾ ਪਏਗਾ ਨਾ। ਹਾਂ, ਜਾਂ ਤਾਂ ਧਾਗਾ ਬੰਨ੍ਹ ਦੇ, ਚੱਲ ਧਾਗਾ ਬੰਨ੍ਹ ਦੇ ਫਿਰ ਤਾਂ ਲਿਆ ਕੇ ਨੀਚੇ ਤੇ।
अरे यहाँ
ਹਾਏ ਹਾਏ। ਹੈਂ? ਪਿਆ? ਹਾਏ ਨਾ, ਮੇਰੇ ਕੈਮਰੇ ਨੂੰ ਨਾ ਜੇ ਮੈਂ ਅੱਗੇ ਲੈ ਗਈ ਨਾ, ਬਰਸਾਤ ਲੱਗ ਜਾਏਗੀ ਜੀ, ਮੇਰਾ ਨਵਾਂ ਫੋਨ ਆ ਖਰਾਬ ਹੋ ਜਾਏਗਾ। ਤੇ ਬਹੁਤ ਜ਼ਿਆਦਾ, ਚਲੋ ਜੀ, ਮੌਸਮ, ਮੈਂਨੇ ਰਾਤ ਹੀ ਕੱਲ੍ਹ ਨਾ ਮੈਂਨੇ ਬੈੱਡ ਚੋਂ ਕੁਇਲਟਡ ਕੱਢਿਆ, ਮੈਂ ਕਿਹਾ ਚੱਲ, ਮੈਂ ਕਿਹਾ ਹੈਂ?
आप भी।
ਹਾਏ, ਡਬਲ ਕਰ ਲਈ, ਡਬਲ, ਡਬਲ, ਡਬਲ ਕਹੀਂ, ਕਾਫੀ ਸਾਰਾ ਡਬਲ ਕਰ ਲਾ, ਕਾਫੀ ਸਾਰਾ, ਜਿਵੇਂ ਤੂੰ ਆਪਣੀ ਉਹਦਾ ਕਰਿਆ ਤਾ ਇੱਟਾਂ ਦਾ।
मम्मी।
ਹਾਂ।
ऐसे नहीं बोलते। साफ से देखो।
ਠੀਕ। ਹਾਏ, ਮੈਂ ਵੀ ਨਾ ਭਿੱਜ ਜਾਂ ਕਿਤੇ, ਥੋੜੀ ਥੋੜੀ ਉੱਪਰ ਤੇ ਪੈ ਰਹੀ, ਇੱਧਰ ਹੀ ਹੋ ਜਾਵਾਂ, ਇੱਧਰ ਹੋ, ਚਲ ਮੈਂ ਨੀਚੇ ਹੀ ਜਾਵਾਂ। ਹੇ ਰਾਮ, ਕਿੰਨੀ ਬਰਸਾਤ, ਦੁਬਾਰਾ ਸ਼ੀਸ਼ਾ ਸਾਫ਼ ਕਰਨ ਵਾਲਾ ਹੋ ਗਿਆ। ਚਲੋ ਕੋਈ ਨਹੀਂ। ਅਕਸ਼ੇ ਦੇਖੀਂ, ਅੱਛਾ ਉਹ ਤਾਂ ਅੱਗੇ ਹੈ, ਮੈਂ ਸੋਚਿਆ ਕਿਤੇ ਟਾਹਣੀ ਹੈ। ਉਧਰ ਵਿੱਚੇ ਰਾਮਾ ਤੁਲਸੀ ਔਰ ਵਿੱਚੇ ਸ਼ਾਮਾ ਤੁਲਸੀ ਇਕੱਠੀ ਬੀਜੀ ਵੀ ਹੈ ਨਾ, ਤੇ ਉਹ ਇਕੱਠੀ ਉਹ ਕਰਤੀ ਹੈ, ਉਹ ਵੀ ਥੋੜੀ ਹਵਾ ਦੇ ਕਾਰਨ ਨਾ ਖਿੰਡ ਜੇ ਗਈ ਹੈ। ਬਹੁਤਾ ਨਾ ਕਸੀਂ ਚੰਗਾ ਪੌਦੇ ਨੂੰ, ਤਾਂ ਕਿ ਉਹਨੂੰ ਤਕਲੀਫ ਨਾ ਹੋਵੇ ਬੇਟੇ।
यो पौधा दिखता है।
ਹਾਂ, ਉਹ ਸਰ੍ਹਾਣੇ ਦਾ ਕਵਰ ਗਿਰ ਗਿਆ, ਉੱਪਰ ਰੱਖ ਦਿਓ ਵੀ ਚੱਕ ਕੇ ਮਾੜਾ ਜਿਹਾ। ਚਲੋ ਮੈਂ ਚੱਲਾਂ ਨੀਚੇ। ਹਾਏ, ਮੈਨੂੰ ਲੱਗਦਾ ਲਾਈਟ ਗਈ ਹੈ ਨਾ। ਨਹੀਂ ਹੈਗੀ ਹੈ। ਹੈਂ? ਕਿੱਥੇ? ਕੋਈ ਬਾਤ ਨਹੀਂ, ਬੈਠੀ ਰਹਿਣ ਦੇ ਸੁੱਖ, ਇਹ ਕੁਛ ਨਹੀਂ ਕਹਿੰਦੀ ਹੈਗੀ। ਚਲੋ ਜੀ, ਮੈਂ ਚੱਲਦੀ ਹਾਂ ਨੀਚੇ। ਅੱਜ ਦਿਨ ਹੈਗਾ ਜੀ ਮੰਗਲਵਾਰ, ਤੇ ਅੱਜ ਦਿਨ ਮੰਗਲਵਾਰ ਹੋ ਗਿਆ ਤੇ 19 ਅਗਸਤ। ਸ਼ੁਕਰ ਹੈ ਮੈਂਨੇ ਅੱਜ ਸਿਰਹਾਣੇ ਸੁੱਕਣੇ ਪਾਏ ਤੇ ਸਿਰਹਾਣੇ ਉਤਾਰ ਲਏ ਹੈ, ਨਹੀਂ ਤਾਂ ਜੇ ਮੈਂ 5-10 ਮਿੰਟ ਪਿੱਛੇ ਵਿਹੜੇ 'ਚ ਨਾ ਉਹ ਸੈਟਿੰਗ ਜੀ ਕਰਨ ਲੱਗੀ, ਜੇ ਹੋਰ ਕਰਦੀ ਰਹਿੰਦੀ ਨਾ, ਬਸ ਮੇਰੇ ਸਿਰਹਾਣਿਆਂ ਦੇ ਨਾ ਤਾਂ ਸਾਰੇ ਮੇਰੇ ਸਿਰਹਾਣੇ ਗਿੱਲੇ ਹੋ ਜਾਣੇ ਤੇ। ਚਲੋ ਹੈ ਤਾਂ ਫੋਮ ਵਾਲੇ ਆ, ਪਰ ਮੈਨੂੰ ਫਿਰ ਨਾ ਮਸ਼ੀਨ 'ਚ ਧੋਣੇ ਪੈਂਦੇ। ਚਲੋ ਕੋਈ ਨਹੀਂ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ।
ये मैश कर रहे हो इनको?
ਖੋਲਦਾ ਨਹੀਂ ਹੁੰਦਾ।
आंखों में पड़ रहे हैं। आपका फेस मम्मी बूढ़ों जैसा होने लग गया टेंशनों की वजह से, है ना? है ना?
ਇਹ ਤਾਂ ਧੋ ਲਏ ਸੀ ਮੈਂਨੇ।
कितने अच्छे लगते हैं ना वाइट वाले।
ਸ਼ਿਮਲਾ ਮਿਰਚ ਵੀ ਕੱਟ ਲਈ, ਪਿਆਜ਼ ਵੀ ਕੱਟ ਲਏ, ਆਲੂ ਵੀ ਕੱਟ ਲਏ, ਕਿਉਂਕਿ ਆਲੂ ਜ਼ਿਆਦਾ ਤਾਂ ਕੱਟੇ ਆ ਕਿਉਂਕਿ ਕਈ ਘਰ 'ਚ ਨਾ ਸਾਡਾ ਜਿਹੜਾ ਮੁਖੀ ਹੈ ਜੀ, ਉਹ ਖਾਂਦੇ ਨਹੀਂ ਹੈਗੇ।
दीदी, पापा को फोन कर दो।
ओके।
दीदी।
एक मिनट।
यार, जल्दी बना दो, एक दो।
ਲਓ ਜੀ, ਮਸਾਲੇ ਪਾ ਲਵਾਂ। ਸਭ ਤੋਂ ਪਹਿਲਾਂ ਤਾਂ ਅੱਧਾ ਚਮਚਾ ਹਲਦੀ ਦਾ ਪਾਉਂਗੀ, ਇੱਕ ਚਮਚ ਪਾਉਂਗੀ ਗਰਮ ਮਸਾਲੇ ਦਾ।
मैगी मसाला भी डाल दो।
ਪਿਆ ਦੇ ਦੇ। ਮਿਰਚ, ਲਾਲ ਮਿਰਚ ਨਾ ਪਈ ਪਈ ਜਿਵੇਂ ਜੁੜ ਜੇ ਗਈ ਹੈ।
मम्मी, एक मिर्च के पकौड़े भी तो बनते हैं।
ਹਾਂ।
पर खाऊंगी नहीं मैं, जिद्दी करूँगी।
ਇੱਕ ਚਮਚ ਜੀਰਾ ਪਾਤਾ ਤੇ ਇੱਕ ਚਮਚ, ਪੌਣਾ ਚਮਚ ਨਮਕ, ਪੌਣਾ ਚਮਚ ਨਮਕ ਦਾ ਪਾਤਾ। ਤੇ ਹੁਣ ਪਾਏਂਗੇ ਪਾਣੀ। ਵਿੱਚ ਸ਼ਿਮਲਾ ਮਿਰਚ ਪਾ ਲਈ, ਵਿੱਚ ਪਿਆਜ਼ ਤੇ ਆਲੂ। ਬਾਕੀ ਆਲੂ ਨਾ ਅੱਡ ਤੇ ਕੱਟ ਕੇ ਰੱਖਤੇ ਆ, ਕਿਉਂਕਿ ਇਹਦੇ ਪਾਪਾ ਨਹੀਂ ਖਾਂਦੇ ਹੈਗੇ। ਬਹੁਤ ਮੁਸ਼ਕਿਲ ਹੈ। ਬਚਪਨ 'ਚ ਲਗਾਇਆ ਹੋਵੇ ਨਾ ਖਾਣ ਬੱਚਿਆਂ ਨੂੰ, ਫਿਰ ਬੱਚਾ ਉਹੀ ਕੁਛ ਖਾਂਦਾ ਹੈ। ਨਹੀਂ ਤਾਂ ਜਿਹੜੀਆਂ ਮਾਵਾਂ ਲਾਉਂਦੀਆਂ ਨਹੀਂ ਨਾ ਹੈਗੀਆਂ, ਉਹਨਾਂ ਪਰ ਮੈਨੂੰ ਬਹੁਤ ਗੁੱਸਾ ਚੜ੍ਹਦਾ ਹੈ।
मम्मी, ऐसे लग रहा है यही खा लूँ, पकौड़े ना बनाओ आप। खुशबू आ रही है ना?
ਤਿੰਨੋਂ ਚੀਜ਼ਾਂ ਮਿਕਸ ਹੋ ਗਈਆਂ, ਸ਼ਿਮਲਾ ਮਿਰਚ, ਆਲੂ ਤੇ ਪਿਆਜ਼।
पता नहीं कब तक आएगी।
ਔਰ ਕੁਦਰਤੀ ਹੁੰਦਾ, ਜਿੱਦਣ ਲਾਈਟ ਨਹੀਂ ਹੁੰਦੀ, ਉਦਣ ਪਕੌੜੇ ਬਣਾਉਣੇ ਆ। ਸਿਰ ਲੱਗ ਗਿਆ ਦੁਖਣ।
ध्यान से।
ਬਾਹਰ ਨਿਕਲ ਗਈ। ਸਿਮ ਕਰ ਦੋ। ਕਦੀ ਕਦੀ ਨਾ ਸਰੀਰ ਨਾ ਡਾਊਨ ਜਿਹਾ ਹੋ ਜਾਂਦਾ ਹੈ।
मैं फ्लैश बंद कर देती
ਸਿਰ 'ਚ ਦਰਦ ਹੋ ਰਿਹਾ ਬਹੁਤ ਜ਼ਿਆਦਾ। ਐ ਨਹੀਂ ਹੋਣ ਲੱਗਿਆ, ਪਹਿਲਾਂ ਬਿਲਕੁਲ ਠੀਕ ਹੈ। ਸਨਾ ਕੋਲਡ ਡਰਿੰਕ ਪੀ ਰਹੀ ਹੈ। ਨਾ ਐਵੇਂ ਜਿਹੇ ਹੋ ਜਾਂਦਾ ਜਿਵੇਂ ਕੋਈ ਇਨਸਾਨ ਨੂੰ ਟੈਨਸ਼ਨ ਨਹੀਂ ਹੁੰਦੀ। ਦੇਖੀ, ਤੇਜ਼ ਕਰਿਆ ਵਾ। ਚੱਪਲ ਪਾ ਲਵਾਂ ਪੈਰ 'ਚ। ਚੱਪਲ ਪਾਣੀ ਨਹੀਂ, ਚੱਪਲ ਇੱਕ ਸਾਈਡ ਕਰ ਦੇਵਾਂ। ਅਕਸ਼ੇ ਨੇ ਇੱਕ ਚੱਪਲ ਉਹ ਰੱਖਤੀ, ਇੱਕ ਉਹ ਰੱਖਤੀ। ਬਾਹਰ ਕੁਰਸੀ ਪਰ ਖੋਲ ਦਿੰਦੀ Sanjna ਵਰਦੀ।
आपका तो फिर भी तेल साफ पड़ा है, जनता वाला वो इतना गंदा पड़ा था।
ਹਾਂ ਹਾਂ, ਉਸ ਦਿਨ ਨਾ ਤੁਸੀਂ ਮੇਰਾ ਬਲੌਗ ਦੇਖਿਆ ਹੀ ਹੋਊਗਾ, ਮੈਨੇ ਪਕੌੜੇ ਮੁੱਲ ਮੰਗਵਾਏ ਤੇ। ਵੈਸੇ ਤਾਂ ਮੈਨੇ ਫਿਊਚਰ 'ਚ ਪਹਿਲੀ ਵਾਰੀ ਪਕੌੜੇ ਮੁੱਲ ਮੰਗਾਏ, ਮੈਂ ਕਦੀ ਨਹੀਂ ਮੁੱਲ ਦੇ ਪਕੌੜੇ ਪਕੌੜੇ ਖਾਏ। ਔਰ ਇੰਨਾ ਗੰਦਾ ਤੇਲ, ਮੈਂ ਕਹਿ ਰਹੀ ਨਾ, ਖਾ ਕੇ ਹੀ ਪਤਾ ਨਹੀਂ ਕਿਆ ਹੋ ਗਿਆ। ਸ਼ੁਕਰ ਹੈ ਅਸੀਂ ਲੈ ਕੇ 50 ਰੁਪਏ ਦੇ ਆਏ ਸੀ ਥੋੜੇ ਜਿਹੇ ਇਹਦੇ ਪਾਪਾ, ਇੰਨੇ ਬੇਕਾਰ ਬਿਲਕੁਲ।
वो इसी तेल में तलते हैं।
ਇਹ ਹੈ ਪਕੌੜੇ, ਪਰ ਨਾ ਪਤਾ ਨਹੀਂ ਕਿਆ, ਜਿਸ ਦੇ ਇਹ ਤੇਲ 'ਚ ਕੁਛ ਵੀ ਬਣਾਉਂਦੇ ਨਾ, ਹਾਂ, ਇਸ ਤੇਲ 'ਚ ਕੁਛ ਵੀ ਬਣਾਉਂਦੇ ਨਾ, ਤੇਲ ਦੇ ਉੱਪਰ ਨਾ ਝੱਗ ਜੀ ਬਹੁਤ ਆ ਜਾਂਦੀ ਆ। ਪਰ ਐਵੇਂ ਪਤਾ ਨਹੀਂ ਕਿਉਂ, ਜਿਵੇਂ ਐਂ ਹੁੰਦਾ ਜਿਵੇਂ ਪਾਣੀ। ਯਾਰ ਮੈंने ਕੜਾਹੀ ਵੀ ਨਹੀਂ ਮੈਂ ਧੋਈ ਹੈਗੀ, ਕਿਉਂਕਿ ਰਾਤ ਧੋ ਕੇ ਹੀ ਰੱਖੀ ਸੀ। ਉਹ ਪਿਆ ਇੱਧਰ ਆ। ਤੇ ਪਤਾ ਨਹੀਂ ਐਵੇਂ ਕਿਉਂ ਹੁੰਦਾ।
गाइस, यहाँ पे मैं पढ़ रही थी और मम्मी यहाँ पे रात के खाने की तैयारी कर रही है, है ना मम्मी? क्या बना रहे हो?
ਕੜੀ।
कढ़ी बना रही है आज मम्मी। बहुत ही रेसिपी शेयर कर देंगे, बाकी नेक्स्ट व्लॉग में कर देंगे, है ना? मिलते हैं।
ਅੱਜ ਵੈਸੇ ਨਹੀਂ, ਅੱਜ ਪਨੀਰ ਦੀ ਦਿਖਾਣਾ ਤਾਂ, ਪਰ ਮੈਂ ਪਨੀਰ ਨਾ ਰਾਤ ਹੀ ਬਣਾ ਲਿਆ ਤਾਂ, ਟਾਈਮ ਹੋ ਗਿਆ ਤਾਂ ਜ਼ਿਆਦਾ, ਕਿਉਂਕਿ ਫਿਰ ਮਟਰ ਹੈ ਨਹੀਂ ਤੇ ਮਟਰ ਲੈਣ ਚਲੇ ਗਏ ਨੇ, ਫਿਰ ਮੇਰਾ ਬਲੌਗ ਪਾਉਣ ਦਾ ਸਮੇਂ ਨਿਕਲਦਾ ਜਾ ਰਿਹਾ ਤਾਂ ਫਿਰ ਮੈंने ਪਾਈ ਨਹੀਂ ਹੈਗੀ। ਹੁਣ ਨਾਲੇ ਨਾ ਪਨੀਰ ਦੀ ਰੈਸਿਪੀ ਨਾ ਮੈਂ ਇਸ ਵਾਰ ਨਾ ਕੜਾਹੀ ਪਨੀਰ ਬਣਾਉਂਗੀ, ਉਹਦੀ ਰੈਸਿਪੀ ਮੈਂ ਤੁਹਾਡੇ ਨਾਲ ਫਿਰ ਕਿਸੇ ਦਿਨ ਸ਼ੇਅਰ ਕਰੂੰਗੀ, ਜ਼ਰੂਰ ਬਣਾਉਂਗੀ। ਤੇ ਪਨੀਰ ਵੀ ਮੇਰਾ ਥੋੜਾ ਸੀ, ਮੈਂ ਪਨੀਰ ਵੀ ਨਾ ਫਿਰ ਜਿਹੜਾ ਕੜਾਹੀ ਪਨੀਰ ਵੀ ਬਣਾਉਂਗੀ।
मेरी फ्रेंड पता क्या बोलती है, तेरी मम्मी ने कोई क्वालिफिकेशन की हुई है कुकिंग की? सच में, किसकी कसम? मैंने कहा नहीं नहीं, ऐसी ही है।
ਕਰਿਆ ਵਾ ਹੈਗਾ।
मैंने कहा मेरी नानी के हाथ की खा के देख, तू तो आराम से खाएगी आठ नौ रोटियां, है ना?
ਹਾਂ ਬੇਟੇ, ਪਿਆਰ ਚ ਬਣਾਏਂਗੇ ਨਾ, ਅੰਨਪੂਰਨਾ ਮਾਤਾ ਆਪਣੇ ਆਪ ਹੀ ਵਾਸ ਕਰਦੀ ਆ। ਬਾਕੀ ਜਿਹੜੇ ਮੇਰੇ ਬਲੌਗ ਪਹਿਲਾਂ ਮੇਰੇ, ਜਿਹੜੇ ਮੈਂ ਦੂਸਰੇ ਚੈਨਲ ਤੇ ਬਲੌਗ ਜਦੋਂ ਬਣਾਉਂਦੀ ਹੁੰਦੀ ਸੀ, ਉਹ ਬਿਲਕੁਲ ਵੀ ਲਾਈਕ ਨਹੀਂ ਕਰਦੇ ਹੁੰਦੇ ਤੇ ਨਾ ਹੁਣ ਮੇਰੇ ਇਸ ਚੈਨਲ ਤੇ ਨਾ ਉਹ ਲੋਕ ਵੀ ਮੇਰਾ ਬਲੌਗ ਦੇਖਦੇ ਨੇ, ਫਿਰ ਉਹ ਬਹੁਤ ਜ਼ਿਆਦਾ ਨੁਕਸ ਵੀ ਕੱਢਦੇ ਨੇ, ਮੋਨਿਕਾ ਇੱਥੇ ਗਈ, ਮੋਨਿਕਾ ਉੱਥੇ ਗਈ। ਚੱਲ ਚਾਹੇ ਮੈਂ ਜਿੱਥੇ ਮਰਜ਼ੀ ਗਈ, ਠੀਕ ਹੈ ਜੀ। ਮੋਨਿਕਾ ਨਾ ਇੱਕ ਅਜਿਹੀ ਪਰਸਨ ਹੈ ਜੋ ਬੰਦਾ ਦੇਖ ਕੇ ਜਾਂਦੀ ਆ। ਮਾੜੀ ਚੰਗੀ ਜਗ੍ਹਾ ਦਾ ਨਾ ਮੈਨੂੰ ਵੀ ਪਤਾ ਵੀ ਮੈंने ਕਿੱਥੇ ਖੜਨਾ, ਕਿੱਥੇ ਉਹ ਨਹੀਂ ਖੜਨਾ। ਮੈਨੂੰ ਚਲੋ ਜ਼ਰੂਰੀ ਨਹੀਂ ਹੈਗਾ ਵੀ ਮੈਂ ਬਹੁਤ ਜ਼ਿਆਦਾ ਸਮਝਦਾਰ ਹਾਂ। ਮੈਂ ਬਹੁਤ ਜ਼ਿਆਦਾ ਸਮਝਦਾਰ ਨਹੀਂ, ਮੈਂ ਤਾਂ ਬਿਲਕੁਲ ਬਿਲਕੁਲ ਬਹੁਤ ਜ਼ਿਆਦਾ ਭੋਲੀ ਹਾਂ, ਜਿਹੜੀ ਇੰਨੀ ਜ਼ਿਆਦਾ ਸੱਟਾਂ ਖਾ ਲਈਆਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ, ਇੰਨਾ ਜ਼ਿਆਦਾ ਉਹ ਕਰ ਲਿਆ, ਬੜੀਆਂ ਧੱਕੇ ਖਾਧੇ ਆ, ਘਰ ਤੋਂ ਬੇਘਰ ਹੋਈਆਂ। ਮੈਨੂੰ ਪਤਾ ਕਿ ਮੈਂ ਕਿਸ ਤਰ੍ਹਾਂ ਹੋਈਆਂ। ਜੇ ਮੈਂ ਚਤਰ ਚਲਾਕ ਹੁੰਦੀ ਤਾਂ ਅੱਜ ਮੈਂ ਇੱਥੇ ਨਾ ਪਹੁੰਚਦੀ, ਇੱਕ ਗੱਲ ਕਰਦੀ ਹਾਂ। ਪਰ ਹੁਣ ਉਹ ਹਿਟਲਰ ਨਾ ਮੇਰੇ ਬਲੌਗ ਐਨ ਚੰਗੀ ਤਰ੍ਹਾਂ ਦੇਖਦੇ ਨੇ ਵੀ ਕਿਆ ਕਰਦੀ ਆ ਮੋਨਿਕਾ, ਕਿੱਥੇ ਜਾਂਦੀ ਆ ਮੋਨਿਕਾ, ਕਿਆ ਕਰਦੀ ਆ। ਮੈਂ ਜੋ ਮਰਜ਼ੀ ਕਰਾਂ ਜੀ, ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ।
ਮੈਂ ਜਿਹੜਾ ਮੇਰੇ 'ਚ ਨੁਕਤਾਚੀਨੀ ਕਰਦੇ ਨੇ, ਮੈਂ ਉਹਨਾਂ ਦੀ ਗੱਲ ਕਰ ਰਹੀ ਹਾਂ। ਬਾਕੀ ਸਾਰੇ ਮੇਰੇ ਨਾਲ, ਮੇਰੇ YouTube ਦੇ ਜਿੰਨੇ ਵੀ ਮੇਰਾ YouTube ਦੇਖ ਰਹੇ ਆ ਨਾ, ਜਿੰਨੇ ਵੀ ਹੈਗੇ ਆ, ਸਾਰੇ ਮੇਰੇ ਨਾਲ। ਮੈਂ ਇੱਕ ਆਵਾਜ਼ ਮਾਰਾਂ ਨਾ, ਸ਼ਾਮ ਨੂੰ ਸਾਰੇ ਇਕੱਠੇ ਹੋਣ ਵਾਲੇ ਆ। ਮੇਰੇ ਸਾਰੇ YouTube family ਦੇ ਮੇਰੇ ਨਾਲ ਇੰਨੇ ਵਧੀਆ ਪਰਸਨ ਜੁੜੇ ਹੋਏ ਆ ਪਰਸਨ। ਠੀਕ ਹੈ ਜੀ, ਚਲੋ ਬਾਕੀ ਫਿਰ ਦੇਖਦੇ ਹਾਂ। ਹੁਣ ਥੋੜ੍ਹਾ ਜਿਹਾ ਟਾਈਮ ਵੀ ਹੁੰਦਾ ਜਾ ਰਿਹਾ। ਮੇਰੀ ਫਰੈਂਡ ਨੇ ਆਉਣਾ, ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਵੀ ਕਰਕੇ ਆਉਣਾ ਥੋੜ੍ਹਾ ਜਿਹਾ, ਤੇ ਫਿਰ ਆ ਕੇ ਮੈਂ ਹੋਰ ਵੀ ਕੜ੍ਹੀ ਦੀ ਰੈਸਿਪੀ ਤਿਆਰ ਕਰਨੀ ਹੈ। ਲਓ ਜੀ, ਅੱਜ ਲਾਈਟ ਦਾ ਲੱਗਿਆ ਐਡਾ ਬੜਾ ਕੱਟ। ਇੱਧਰ ਮੇਰਾ ਲਸਣ ਪਿਆਜ਼, ਅੱਜ ਮੇਰੀ ਕੜ੍ਹੀ ਫੇਰ ਰਹਿ ਗਈ ਹੈ, ਪਰ ਮੇਰੀ ਸਬਜ਼ੀ ਪਈ ਹੈ। ਤੇ ਟਾਈਮ ਦੇਖ ਲਓ, ਇੰਨਾ ਹੋ ਗਿਆ, 6:45, ਨਾ ਸੌਰੀ, 7:15 ਹੋ ਗਏ ਨੇ। ਤੇ ਇੱਧਰ ਮੇਰੇ ਪਿਆਜ਼ ਵੀ ਕੱਟੇ ਵੱਢੇ ਪਏ ਨੇ। ਮੈਂ ਲਾਈਟ ਦੀ ਵੇਟ ਕਰ ਰਹੀ ਹਾਂ, ਕਦੋਂ ਦੀ ਕਰ ਰਹੀ ਹਾਂ, 5:45 ਵਜੇ ਦੀ। ਮੈਂ ਪਤਾ ਅੱਜ ਕਿਆ ਹੋ ਗਿਆ, ਟੰਕੀਆਂ ਤਾਂ ਮੇਰੀਆਂ ਅੱਧੀਆਂ ਅੱਧੀਆਂ ਹੈਗੀਆਂ ਨੇ, ਮੈਂ ਚੈੱਕ ਕਰਕੇ ਆਈ ਸੀ ਪੌੜੀ ਲਾ ਕੇ। ਪਾਣੀ ਦਾ ਤਾਂ ਹੈਗਾ, ਪਾਣੀ ਦੀ ਤਾਂ ਕੋਈ ਪ੍ਰੋਬਲਮ ਨਹੀਂ, ਸਵੇਰੇ ਭਰ ਲੈਂਦੇ ਆਪਾਂ ਟੰਕੀਆਂ ਜਦੋਂ ਪਿੱਛੇ ਤੋਂ ਪਾਣੀ ਆਉਂਦਾ। ਪਰ ਅੱਜ ਫੇਰ ਨਹੀਂ ਇੰਨਾ ਪਾਣੀ ਆਇਆ ਹੈਗਾ, ਪਰ ਕਾਫੀ ਦੇਰ ਮੋਟਰ ਚੱਲਦੀ ਰਹੀ। ਟੰਕੀਆਂ ਮਤਲਬ ਕਿ ਜੇ ਆਪਣੇ 1.5 ਘੰਟੇ ਦੇ ਵਿੱਚ ਨਾ ਦੋਨੋਂ ਟੰਕੀਆਂ ਭਰਦੀਆਂ ਨੇ, ਸਮਝੋ 2000 ਲੀਟਰ ਪਾਣੀ 1.5 ਘੰਟੇ 'ਚ, 2 ਘੰਟੇ 'ਚ ਭਰਦਾ, ਕਿਉਂਕਿ ਸਾਡੇ ਏਰੀਏ 'ਚ ਪਾਣੀ ਬਹੁਤ ਜ਼ਿਆਦਾ ਸਲੋ ਆਉਂਦਾ। ਜਿੱਥੇ ਆਉਂਦਾ ਹੋਊਗਾ ਤੇਜ਼, ਉੱਥੇ ਆਉਂਦਾ ਹੋਊਗਾ, ਮੇਰੇ ਘਰ ਤਾਂ ਨਹੀਂ ਆਉਂਦਾ ਹੈਗਾ। ਤੇ ਬਾਕੀ ਰਹੀ ਗੱਲ, ਫਿਰ ਮੈਂ ਨਾ ਟੰਕੀਆਂ 'ਚ ਪਾਣੀ ਚੈੱਕ ਕਰਕੇ ਆਈ ਹੈਗਾ, ਪਰ ਅੱਜ ਅਫਸੋਸ ਆਪਾਂ ਨੇ ਨਾ ਫਿਲਟਰ ਨਹੀਂ ਚਲਾਇਆ ਹੈਗਾ ਸਵੇਰੇ। ਅੱਗੇ ਮੈਂ ਬਰਤਨ ਸਾਫ਼ ਕਰਦੀ ਕਰਦੀ ਨਾ, ਜਿਹੜੇ ਮੇਰੇ ਉੱਪਰਲੇ ਹੋਰ ਕਿੰਨੇ ਕੰਮ ਹੁੰਦੇ ਨੇ, ਮੈਂ ਨਾਲ ਦੀ ਨਾਲ ਕਰ ਲੈਂਦੀ ਹਾਂ, ਪਰ ਅੱਜ ਨਾ ਮੈਂ ਧਿਆਨ ਕਰਿਆ ਹੀ ਨਹੀਂ ਹੈਗਾ। ਅੱਗੇ ਮੈਂ ਸਾਫ਼ ਕਰਦੀ ਹੁੰਦੀ ਹਾਂ, ਲੀਰ ਮਾਰਦੀ ਹਾਂ ਰੋਜ਼ ਫਿਲਟਰ ਤੇ, ਚਲੋ ਥੋੜ੍ਹਾ ਸਾਫ਼ ਜਿਹਾ ਹੋ ਜਾਂਦਾ। ਅੱਜ ਮੈਂ ਕਿਹਾ ਚਲ ਸਾਫ਼ ਜਿਹਾ ਲੱਗ ਰਿਹਾ, ਦੋ ਤਿੰਨ ਚੀਜ਼ਾਂ ਸਾਫ਼ ਨਹੀਂ ਕਰੀਆਂ ਹੈਗੀਆਂ, ਕੱਲ੍ਹ ਵੀ ਮੈਂ ਕਿਹਾ ਕਰਤੀਆਂ ਸੀ, ਤੇ ਉਹਦੇ ਨਾਲ ਅੱਜ ਫਿਰ ਉਹਦਾ ਵੀ ਨਹੀਂ ਮੈਂਨੇ ਧਿਆਨ ਕਰਿਆ ਹੈਗਾ। ਦੇਖੀ ਬਾਹਰ ਹੀ ਰੱਖ ਗਈ ਠੰਡੇ ਦੀ ਬੋਤਲ ਅਕਸ਼ੇ। ਤੇ ਮੇਰੇ ਸਾਰੇ ਆਲੂ ਉਲੂ ਦੇਖਿਓ, ਸਾਰਾ ਕੁਛ ਕੱਟਿਆ ਪਿਆ। ਤੇ ਆਹ ਤਾਂ ਮੇਰੇ ਦੁਪਹਿਰ ਕਾਲੇ ਵੀ ਹੋ ਗਏ, ਮੇਰੇ ਦੁਪਹਿਰੇ ਬਚ ਗਏ ਸੀ ਆਲੂ। ਤੇ ਮੈਂਨੇ ਕਿਹਾ ਚਲ ਸ਼ਾਮ ਦੇ ਵੀ ਮੈਂ ਹੁਣੇ ਕੱਟ ਕੇ ਰੱਖ ਦੇਣੇ ਵੀ ਚਲ ਮੈਂ ਕਿਹਾ ਮੈਂ ਜਲਦੀ ਤੜਕ ਦੂੰਗੀ। ਲਾਈਟ 2 ਵਜੇ ਦੀ ਗਈ ਹੋਈ ਹੈ। ਮੈਂ ਕਿਹਾ ਲੈ ਚੱਲ 5:45 ਦਾ ਟਾਈਮ ਹੋ ਗਿਆ, ਚਲ ਵੀ ਮੈਂ ਆਪਣਾ ਮਸਾਲਾ ਮਸੂਲਾ ਕਰ ਲੈਣੀ ਆ, ਚਲ 8 ਵਜੇ ਨੂੰ ਮੈਂ ਕਿਹਾ ਮੇਰੀ ਕੜ੍ਹੀ ਤਿਆਰ ਹੋ ਜੂਗੀ। ਤੇ ਕੜ੍ਹੀ ਤਾਂ ਕਿਆ ਤਿਆਰ ਹੋਣੀ, ਲਾਈਟ ਤਾਂ ਆਈ ਨਹੀਂ ਹੈਗੀ, ਕੜ੍ਹੀ ਵੀ ਨਹੀਂ ਤਿਆਰ ਹੋਈ। ਚਲ ਆ ਵੀ ਸ਼ੁਕਰ ਹੈ ਕਿ ਮੇਰੀ ਤਾਂ ਦੋ ਕੌਲੀਆਂ ਨਾ ਸਬਜ਼ੀ ਦੀਆਂ ਪਈਆਂ ਨੇ। ਤੇ ਜਿਹੜਾ ਆਪਾਂ ਨੇ ਮਟਰ ਪਨੀਰ ਬਣਾਇਆ ਤਾ ਨਾ, ਮੇਰੀਆਂ ਦੋ ਕੌਲੀਆਂ ਸਬਜ਼ੀ ਦੀ ਪਈਆਂ ਨੇ। ਅੱਜ ਮੈਂ ਥੋੜ੍ਹੇ ਜਿਹੇ ਪਕੌੜੇ ਬਣਾ ਲਏ ਸੀ, ਅੱਜ ਜੀ ਕਰ ਰਿਹਾ ਤਾ ਖਾਣ ਨੂੰ, ਇੱਕ ਪਲੇਟ ਸਾਰੀ ਭਰ ਕੇ ਬਣਾ ਲਈ ਸੀ ਆਪਾਂ ਨੇ। ਤੇ ਮੇਰਾ ਤਾਂ ਹੁਣ ਦਿਲ ਜਿਹਾ ਹੈ ਨੀਗਾ ਰੋਟੀ ਖਾਣ ਨੂੰ। ਬੱਚਿਆਂ ਵਾਸਤੇ ਬਣਾਉਣੀ ਆ ਤੇ ਬੱਚਿਆਂ ਦੇ ਪਾਪਾ ਵਾਸਤੇ ਬਣਾਉਣੀ ਆ। ਤੇ ਲਾਈਟ ਆਈ ਆ ਅੱਜ, ਇੰਨੀ ਜ਼ਿਆਦਾ ਲੇਟ ਆਈ ਆ ਲਾਈਟ ਦਾ, ਹਜੇ ਅੱਧਾ ਕੁ ਘੰਟਾ ਹੀ ਹੋਇਆ ਲਾਈਟ ਆਈ ਨੂੰ, ਜ਼ਿਆਦਾ ਟਾਈਮ ਨਹੀਂ ਹੋਇਆ ਹੈਗਾ ਤਾਂ। ਤੇ ਫਿਰ ਵਿੱਚ ਨੂੰ ਫਿਰ ਕੱਟ ਲੱਗ ਗਿਆ। ਤੇ ਹੁਣ ਟਾਈਮ ਦੇਖੋ ਇੰਨਾ ਜ਼ਿਆਦਾ ਹੋ ਗਿਆ। ਤੇ ਬਸ ਕਰਦੇ ਕਰਦੇ ਮੈਂ ਹੁਣ ਬਸ ਮੇਰਾ ਆਟਾ ਵੀ ਪਿਆ ਅੱਜ ਮੇਰਾ ਸਮਝੋ ਜਿਹੜਾ ਮੇਰਾ ਦੁਪਹਿਰੇ ਆਟਾ ਬਚਿਆ ਸੀ ਉਹ ਵੀ ਪਿਆ, ਦੁਪਹਿਰ ਦਾ ਆਟਾ ਵੀ ਪਿਆ ਮੇਰਾ, ਪਰ ਉਹ ਹੈ ਨਾ ਤਿੰਨ ਬੰਦਿਆਂ ਦੇ ਸੱਤ ਅੱਠ ਫੁਲਕੇ ਜਿਹੜੇ ਬਣਨਗੇ ਉਹ ਵੀ ਹੈ। ਤੇ ਅੱਜ ਮੇਰਾ ਇੰਨਾ ਕੁਛ ਬਣਿਆ ਹੀ ਨਹੀਂ ਹੈਗਾ, ਪਤਾ ਨਹੀਂ ਅੱਜ ਮੇਰਾ ਦਿਨ ਹੀ ਕਿਹੋ ਜਿਹਾ ਚੜ੍ਹਿਆ। ਅੱਜ ਬਸ ਮੇਰੇ ਘਰ ਦੇ ਹੀ ਕੰਮ ਹੋਏ ਆ, ਜੋ ਮੈਂਨੇ ਸੋਚਿਆ ਅੱਜ ਮੇਰਾ ਉਹ ਕੰਮ ਹੋਇਆ ਨਹੀਂ ਹੈਗਾ। ਤੇ ਅੱਜ ਇਹਦੇ ਪਾਪਾ ਨੂੰ ਮੈਂਨੇ ਹੁਣ ਥੋੜ੍ਹੀ ਜਿਹੀ ਕੋਲਡ ਡਰਿੰਕ ਦਿੱਤੀ ਤੇ ਕਹਿੰਦੇ ਕੋਲਡ ਡਰਿੰਕ ਦੇ ਨਾਲ ਕੁਛ ਖਾਣ ਨੂੰ ਦੇ ਦੇ, ਤੇ ਬਿਸਕੁਟ ਕੱਢ ਕੇ ਲਿਆਂਦੇ। ਅੱਜ ਮੇਰੇ ਇਹ ਵਾਲਾ ਪੀਪਾ ਵੀ ਖਾਲੀ ਹੋ ਗਿਆ ਬਿਸਕੁਟਾਂ ਦਾ। ਮੈਂ ਕਿਹਾ ਚੱਲ ਹੁਣ ਮਹੀਨਾ ਡੇਢ ਮਹੀਨਾ ਕੱਟ ਗਏ ਨੇ। ਬੱਚਿਆਂ ਤਾਂ ਖਾਏ ਕੋਈ ਨਹੀਂ ਹੈਗੇ, ਬੱਚਿਆਂ ਮੈਨੂੰ ਲੱਗਦਾ ਇੱਕ ਅੱਧਾ ਕਦੀ Sanjna ਨੇ ਲਿਆ ਹੋਣਾ, ਜੇ ਲਿਆ ਹੋਣਾ, ਅਕਸ਼ੇ ਨੇ ਤਾਂ ਉਹ ਵੀ ਨਹੀਂ ਖਾਇਆ ਹੈਗਾ। ਅੱਧੇ ਲਓ ਜੀ, ਸੌਣ ਦਾ ਵੀ ਟਾਈਮ ਆ ਗਿਆ। ਤੇ ਹੁਣ ਜਦੋਂ ਲਾਈਟ ਆਈ, ਪਹਿਲਾਂ ਫਟਾਫਟ ਨਾ ਫਿਲਟਰ ਹੀ ਲਗਾਇਆ। ਚਲੋ ਸਬਜ਼ੀ ਪਈ ਹੈ, ਆਟਾ ਪਿਆ, ਪਹਿਲਾਂ ਮੈਂ ਆਂਦੇ ਆ ਨਾ ਇਹ ਗਰਮ ਗਰਮ ਉਦੋਂ ਹੀ ਬਣਾ ਦਿੰਦੀ ਆ ਫੁਲਕੇ। ਅੱਜ Sanjna ਦਾ ਵੀ ਸਕੂਲ ਦਾ ਹੋਮਵਰਕ ਨਾ ਬਹੁਤ ਜ਼ਿਆਦਾ ਪਿਆ ਵਿਚਾਰੀ ਦਾ, ਉਹ ਵੀ ਮੈਨੂੰ ਕਹਿ ਰਹੀ ਸੀ, ਕਹਿੰਦੀ ਮੰਮੀ ਹੁਣ ਮੇਰਾ ਦਿਲ ਹੈ ਕਿ ਹੁਣ ਨਾ ਸਵੇਰੇ ਜਲਦੀ ਅੱਖ ਖੁੱਲ ਜਾਂਦੀ ਹੈ, ਚੱਲ ਵੀ ਸਭ ਤੋਂ ਪਹਿਲਾਂ ਨਾ ਉੱਠ ਕੇ ਮੈਂ ਕਿਹਾ ਫਟਾਫਟ ਨਹਾ ਧੋ ਕੇ ਜੋਤ ਬੱਤੀ ਕਰਨ ਤੋਂ ਪਹਿਲਾਂ ਨਾ ਮੈਂ ਕਿਹਾ ਜੋਤ ਬੱਤੀ ਚਾਹੇ 10 ਮਿੰਟ ਠਹਿਰ ਕੇ ਕਰ ਲਾਂ, ਪਰ ਜਲਦੀ ਉੱਠ ਜੂੰਗੀ। ਆਪਣਾ ਨਾ ਨੀਂਦ ਦੇਖ ਲਓ ਕਿਵੇਂ ਘੁੱਟਾਂ ਮਾਰ ਰਹੀ ਹੈ। ਦਿਨ 'ਚ ਨਹੀਂ ਨਾ ਸੌਂਦੀ ਹੁਣ, ਹੁਣ ਮੈਂ ਦਿਨ 'ਚ ਬਿਲਕੁਲ ਨਹੀਂ ਸੌਂਦੀ ਹੈਗੀ। ਦੇਖਿਓ ਜੀ, ਮੈਂ ਵਾਲ ਕਟਿੰਗ ਕਰਵਾਏ ਤੇ ਇੰਨੀ ਪਛਤਾ ਰਹੀ ਹਾਂ ਹੁਣ ਕਟਿੰਗ ਕਰਵਾ ਕੇ, ਮੂਹਰੇ ਆਈ ਜਾਂਦੇ ਨੇ। ਚਲੋ ਕੋਈ ਤੇ ਬਾਕੀ ਉਹ ਆ, ਕਿਆ ਕਹਿਣ ਲੱਗੀ ਤੀ, ਭੁੱਲ ਗਈ। ਤੇ ਬਾਕੀ ਮੈਂ ਕਿਹਾ ਹਾਂਜੀ, ਉਹੀ ਹੈ ਨਾ, ਮੈਂ ਕਿਹਾ ਦਿਨ ਬੜੇ, ਰਾਤਾਂ ਵੱਡੀਆਂ ਹੋ ਗਈਆਂ, ਸਵੇਰੇ ਜਲਦੀ ਉੱਠ ਕੇ ਨਾ ਸਭ ਤੋਂ ਪਹਿਲਾਂ ਉੱਠ ਕੇ ਨਾ ਦੇਖੂੰਗੀ ਕੜ੍ਹੀ ਤੜਕ ਦੂੰਗੀ, ਨਾਲ ਤਾਂ Sanjna ਲੈ ਜਾਏਗੀ ਸਕੂਲ ਦੇ ਵਿੱਚ, ਚਾਵਲ ਬਣਾ ਦੂੰਗੀ, ਕੜ੍ਹੀ ਬਣਾ ਲੂੰਗੀ, ਇੱਕ ਪਾਸੇ ਚਾਵਲ ਉਬਲਣੇ ਰੱਖ ਦੂੰਗੀ। ਤੇ ਅੱਜ ਨਾ ਸਗੋਂ ਬੈੱਡ ਸ਼ੀਟਾਂ ਵਾਲੇ ਵੀਰੇ ਦਾ ਵੀ ਫੋਨ ਆਇਆ ਸੀ, ਕਹਿੰਦਾ ਤੁਸੀਂ ਲੈ ਜਾਓ ਬਲੌਗ ਬਣਾ ਕੇ ਇੱਕ ਹੋਰ, ਬੈੱਡ ਸ਼ੀਟਾਂ ਦੇ ਨਾ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਨੇ। ਸੋਚ ਰਹੀ ਉੱਥੇ ਜਾਣੇ, ਅੱਜ ਨਾ ਲਾਈਟ ਹੋਣ ਕਰਕੇ Sanjna ਨੂੰ ਵੀ ਫੋਨ ਚਾਹੀਦਾ ਤਾਂ। ਚਲੋ ਫੋਨ ਤਾਂ ਤੇ ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਫੋਨ ਤਾਂ ਮੈਂ ਜਿਹੜੇ ਵੀਰੇ ਨੇ ਉਹਨਾਂ ਦੇ ਫੋਨ 'ਚ ਬਣਾ ਲੈਣੀ ਹੁੰਦੀ ਆ, ਨੰਬਰ ਤਾਂ ਹੈਗਾ ਹੀ ਆ, ਤੇ ਉਹ ਫਿਰ ਮੈਨੂੰ WhatsApp ਕਰ ਦਿੰਦੇ ਨੇ ਆਪਣੀ ਜਿਹੜੀ ਉੱਥੇ ਮੇਰੀ ਵੀਡੀਓ ਬਣੀ ਵੀ ਹੁੰਦੀ ਆ। ਫਿਰ Sanjna ਨੂੰ ਅੱਜ ਹੋਮਵਰਕ ਇੰਨਾ ਮਿਲਿਆ, ਇੰਨਾ ਮਿਲਿਆ, ਵਿਚਾਰੀ ਥੱਕ ਗਈ, ਹਾਲੇ ਵੀ ਪਿਆ। ਹੁਣ ਮੰਦਰ ਚਲੀ ਗਈ ਪਾਪਾ ਨਾਲ। ਲੋ ਜੀ, ਮੈਨੂੰ ਤਾਂ ਆ ਰਹੀ ਹੈ ਅੱਜ ਨੀਂਦ। ਬਣਾ ਕੇ Sanjna, ਅੱਜ Sanjna ਨੂੰ ਸਮਾਰ ਕੇ ਆਂਦੀ ਨਾ ਰੋਟੀ ਬਣਾਉਣੀ, Sanjna ਰੋਟੀ ਬਣਾ ਲੈਂਦੀ, ਮੈਂ ਤਾਂ ਹੁਣੀ ਸੋ ਜਾਂਦੀ ਸੱਚੀ। ਹੁਣ ਦੀ ਸੋਈ, ਮੇਰੇ 3:30 ਸਵੇਰੇ ਫਿਰ ਅੱਖ ਖੁੱਲ੍ਹ ਜਾਣੀ ਸੀ। ਚਲੋ ਜੀ, ਮੈਂ ਤਾਂ ਸੋਚ ਰਹੀ ਹਾਂ ਹੁਣ ਮੈਂ ਬਲੌਗ the and ਇੱਥੇ ਹੀ ਕਰਾਂ। ਅੱਜ ਬਣਾ ਵੀ ਬਹੁਤ ਕੁਛ ਲਿਆਇਆ ਨਹੀਂ ਹੈਗਾ, ਵੀ ਕਰਿਆ ਨਹੀਂ, ਬਥੇਰਾ ਕੰਮ ਧੰਦਾ ਕਰ ਲਿਆ, ਸਭ ਕੁਛ ਹੋ ਗਿਆ। ਪਰਮਾਤਮਾ ਹਿੰਮਤ ਸਭ ਨੂੰ ਦੇਵੇ, ਸਾਰੇ ਭੈਣ ਭਰਾਵਾਂ ਨੂੰ ਦੇਵੇ। ਜਿਹੋ ਜਿਹੀ ਹਿੰਮਤ ਦਾਤੇ ਨੇ ਮੇਰੇ ਅੰਦਰ ਪਾਈ ਹੈ, ਉਹੋ ਜਿਹੀ ਹਿੰਮਤ ਸਾਰੀਆਂ ਭੈਣਾਂ ਦੇ ਵਿੱਚ ਪਾਵੇ, ਪਰ ਦਿਲਾਂ ਦੇ ਸਾਫ਼ ਹੋਣ ਸਾਰੇ ਜਣੇ। ਕਿਸੇ ਤੇ ਵੀ ਨਾ ਮੱਚਿਆ ਨਾ ਕਰੋ। ਜੋ ਕੋਈ ਵੀ ਕਰਦਾ ਆਪਣੀ ਮਿਹਨਤ ਨਾਲ ਕਰਦਾ। ਮੈਨੂੰ ਪਤਾ ਕਿ ਮੈਂ ਵੀ ਕਿੰਨੀ ਮਿਹਨਤ ਕਰ ਰਹੀ ਹਾਂ, ਠੀਕ ਹੈ ਜੀ। ਕੋਈ ਕਿਸ ਤਰੀਕੇ ਨਾਲ ਮਿਹਨਤ ਕਰਦਾ, ਕੋਈ ਕਿਸ ਤਰੀਕੇ ਨਾਲ।
ਜਹਾਜ਼ ਆ ਗਿਆ। ਤੇ ਨਾ ਕੋਈ ਕਿਸ ਤਰੀਕੇ ਨਾਲ ਮਿਹਨਤ ਕਰਦਾ ਹੈ, ਕਰ ਹਰ ਕੋਈ ਰਿਹਾ ਹੈ। ਚਲੋ ਕੋਈ ਜ਼ਿਆਦਾ ਵਿਹਲੀ ਬੈਠ ਕੇ ਖਾਣੇ ਵਾਲਾ ਬੰਦਾ ਵੀ ਹੁੰਦਾ, ਉਹਨੂੰ ਸ਼ੁਰੂ ਤੋਂ ਵਿਹਲੇ ਰਹਿਣ ਦੀ ਉਹ ਆਦਤ ਹੁੰਦੀ ਹੈ। ਪਰ ਅਸੀਂ ਵਿਹਲੇ ਰਹਿਣ ਵਿੱਚੋਂ ਨਹੀਂ, ਮੈਂ ਸ਼ੁਰੂ ਤੋਂ ਜਿੱਦਣ ਦੀ, ਮੈਨੂੰ ਤਾਂ ਐਂ ਲੱਗਦਾ ਜਿੱਦਣ ਦਾ ਮੈਨੇ ਆਪਣੇ ਸਹੁਰੇ ਘਰ ਦੇ ਵਿੱਚ ਪੈਰ ਪਾਇਆ, ਉਹ ਦਿਨ ਤੇ ਆਹ ਦਿਨ, ਉਦਣ ਦੇ ਮਿਹਨਤ, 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 ਮਿਹਨਤ। ਅਕਸ਼ੇ ਬਹੁਤ ਛੋਟਾ ਜਿਹਾ ਸੀ ਜਦੋਂ ਮੈਨੇ ਇੰਨਾ ਇੰਨਾ ਗੋਹਾ ਪੱਥਿਆ। ਮੈਂ ਉਦੋਂ ਤੋਂ ਇਹ ਸੋਚਿਆ ਤਾਂ, ਕਿਉਂਕਿ ਮੈਨੂੰ ਨਾ ਹੱਥ ਅੱਡ ਕੇ ਪੈਸਾ ਮੰਗਣਾ ਆਦਤ ਨਹੀਂ ਹੈਗੀ। ਮੈਂ ਅੱਜ ਤੱਕ, ਪਤਾ ਕਿਆ ਹੈ, ਬਹੁਤ ਲੰਬੀਆਂ ਕਹਾਣੀਆਂ ਨੇ, ਮੈਂ ਦੱਸ ਨਹੀਂ ਸਕਦੀ ਹੈਗੀ। ਇੱਕ ਇੱਕ ਚੀਜ਼ ਵਾਸਤੇ ਤਰਸੇ ਆਂ, ਇੱਕ ਇੱਕ ਚੀਜ਼ ਵਾਸਤੇ ਤਰਸੇ ਆਂ ਆਪਾਂ। ਮੈਨੂੰ ਇਸ ਕਰਕੇ ਮੈਂ ਇਹ ਮਿਹਨਤ ਲੱਗੀ ਸੀ ਕਰਨ, ਪਰ ਹੁਣ ਮੈਨੂੰ ਮਿਹਨਤ ਕਰਨ ਦਿਓ, ਮੈਨੂੰ ਨਾ ਕੋਈ ਰੋਕੋ ਨਾ ਟੋਕੋ, ਪਲੀਜ਼। ਮੈਂ ਹੱਥ ਬੰਨ੍ਹਦੀ ਹਾਂ, ਮੈਨੂੰ ਕਰਨ ਦਿਓ ਮਿਹਨਤ, ਮੈਨੂੰ ਆਪਣੀ ਮਿਹਨਤ ਕਰਕੇ ਮੇਰੇ ਬੱਚੇ ਪਾਲਣ ਦਿਓ। ਹਰ ਕੋਈ ਪਾਲਦਾ, ਮੈਂ ਤਾਂ ਸਗੋਂ ਕਹਿੰਦੀ ਹਾਂ ਕਿ ਕੋਈ ਮੇਰੇ ਨਾਲ ਲੱਗੇ ਨਾ, ਮੈਂ ਸ਼ਾਰਟ ਫਿਲਮਾਂ ਬਣਾਵਾਂ, ਮੈਂ ਬਹੁਤ ਕੁਝ ਕਰਾਂ। ਨਾ ਮੇਰੀ ਹਾਸੀ ਆਉਂਦੀ ਆ, ਨਾ ਮੈਂ ਰੋ ਸਕਦੀ ਹਾਂ, ਪਰ ਮੈਂ ਹੱਸ ਨਹੀਂ ਸਕਦੀ। ਮੈਂ ਸੀਰੀਅਸ ਗੱਲ ਕਰ ਰਹੀ ਹਾਂ, ਠੀਕ ਹੈ ਨਾ? ਤੇ ਪਰ ਹਰ ਕੋਈ ਮਿਹਨਤ ਕਰੋ। ਮੈਂ ਤਾਂ ਕਹਿੰਦੀ ਹਾਂ ਕਿ ਚਲੋ ਮੇਰੇ ਨਾਲ, ਮੈਂ ਦੋ ਕਦਮ ਅੱਗੇ ਵਧੂੰ, ਤੁਸੀਂ ਮੈਨੂੰ ਚਾਰ ਵਧ ਕੇ ਦਿਖਾਓ। ਪਰ ਪਲੀਜ਼ ਕੋਈ ਕਿਸੇ ਦੇ ਅੜਿੱਕੇ ਫੜਿੱਕੇ ਨਾ ਲਾਓ, ਫਿਰ ਕਈ ਵਾਰ ਇੱਕ ਨਾ ਗੁੱਸਾ ਬੜਾ ਚੜ੍ਹ ਜਾਂਦਾ ਹੈ, ਠੀਕ ਹੈ ਨਾ? ਕੋਈ ਕਿਤੇ ਆਵੇ, ਕੋਈ ਕਿਤੇ ਜਾਵੇ, ਦੁਨੀਆ ਪਤਾ ਨਹੀਂ ਆਪਣੇ ਆਪਣੇ ਉਹਦੇ ਵਿੱਚ ਨਿੱਜੀ ਮਾਮਲਿਆਂ 'ਚ ਕਿਆ ਕਿਆ ਕਰ ਰਹੀ ਹੈ। ਚਲੋ ਜੀ, ਲਾਈਟ ਦਾ ਕੱਟ ਫਿਰ ਲੱਗ ਗਿਆ। ਮੈਂ ਸਾਹਮਣੇ ਕੈਮਰੇ 'ਚ ਵੀਡੀਓ ਬਣਾ ਰਹੀ ਹਾਂ, ਅੱਜ ਤਾਂ ਇੰਨਾ ਜ਼ਿਆਦਾ ਲਾਈਟ ਦਾ ਕੱਟ ਲੱਗ ਰਿਹਾ ਨਾ, ਬਹੁਤ ਜ਼ਿਆਦਾ। ਪਰ ਮੈਂ ਲਾਸਟ ਵਾਰੀ ਫਿਰ ਕਹਿ ਰਹੀ ਹਾਂ ਜੀ, ਸਗੋਂ ਮੇਰੇ ਨਾਲ ਲੱਗੋ ਜੇ ਕਿਸੇ ਨੇ ਮਿਹਨਤ ਕਰਨੀ ਆ, ਨਾਲੇ ਤੁਹਾਨੂੰ ਵੀ ਕੋਈ ਸਪੋਰਟ ਮਿਲੇਗੀ, ਤੁਹਾਡੇ ਤੋਂ ਵੱਧ ਸ਼ਾਇਦ ਮੈਨੂੰ ਮਿਲ ਜਾਏਗੀ। ਮੈਂ ਤਾਂ ਤਾਂ ਵੀ ਆਪਣੇ ਆਪ ਨੂੰ ਇਹ ਗੱਲ ਕਹਿ ਰਹੀ ਹਾਂ, ਪਰ ਕਿ ਨਾ ਮਿਹਨਤ ਕਰਦੇ ਨੂੰ ਨਾ ਬਿਲਕੁਲ ਵੀ ਅੜਿੱਕੇ ਨਾ ਲੱਗੋ, ਠੀਕ ਹੈ ਨਾ? ਤੇ ਚਲੋ ਜੀ, ਵਲੌਗ the and ਮੈਂ ਇੱਥੇ ਹੀ ਕਰਦੀ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿਵੇਂ ਦੀ ਲੱਗੀ ਆ, ਲਾਈਕ ਜ਼ਰੂਰ ਕਰੋ। ਤੇ ਬਾਕੀ ਜਿਹੜੀ ਮੇਰੀ YouTube family ਆ, ਬਹੁਤ ਚੰਗੀ ਆ, ਬਹੁਤ ਚੰਗੀ ਆ, ਬਹੁਤ ਜ਼ਿਆਦਾ ਮੈਨੂੰ ਕਾਲਸ ਕਰਦੀਆਂ ਨੇ ਭੈਣਾਂ, ਆ ਗਈ ਲਾਈਟ, ਬਹੁਤ ਜ਼ਿਆਦਾ ਕਾਲ ਕਰਦੀਆਂ ਨੇ, ਜਿਹੜੀਆਂ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੀਆਂ ਨੇ। ਮੇਰਾ ਬਹੁਤ ਦਿਲ ਤੋਂ ਧੰਨਵਾਦ, ਮੈਂ ਉਹਨਾਂ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੀ ਹਾਂ। ਉਹ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ ਨੇ, ਬਹੁਤ ਜ਼ਿਆਦਾ ਪਿਆਰ ਕਰਦੀਆਂ ਨੇ, ਮੈਨੂੰ ਆਪਣਾ ਸਮਝਦੀਆਂ ਨੇ, ਬਹੁਤ ਜ਼ਿਆਦਾ ਹੈਲਪ ਵੀ ਕਰਦੀਆਂ ਨੇ। ਜੇ ਮੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਮੈਂ ਵੈਸੇ ਇੱਕ ਨਾ ਮੰਗਦੀ ਕਿਸੇ ਤੋਂ ਨਹੀਂ ਹੈਗੀ, ਮੈਨੂੰ ਬਿਨਾਂ ਮੰਗੇ ਬਥੇਰਾ ਕੁਝ ਮਿਲ ਜਾਂਦਾ ਹੈ। ਕੋਈ ਕਮੀ ਨਹੀਂ ਪਰਮਾਤਮਾ ਮੈਨੂੰ ਛੱਡਦਾ। ਰੱਬ ਨੇ ਨਾ, ਰੱਬ ਵੀ ਬੰਦਾ ਦੇਖ ਕੇ ਦਵਾਈ ਦਿੰਦਾ। ਰੱਬ ਨੇ ਵੀ ਨਾ ਮੈਨੂੰ ਐਵੇਂ ਦੇ ਬੰਦੇ ਨਾਲ ਜੋੜਿਆ ਹੋਇਆ ਜਿਹੜੀ ਮੇਰੇ ਬੋਲਣ ਤੋਂ ਵੀ ਪਹਿਲਾਂ ਮੇਰੀ ਇੱਛਾ ਪੂਰੀ ਕਰ ਦਿੰਦੇ ਨੇ, ਠੀਕ ਹੈ ਜੀ।
ਤੇ ਬਾਕੀ ਚਲੋ ਜੀ, ਵੀਡੀਓ the and ਮੈਂ ਇੱਥੇ ਕਰਦੀ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਸ਼ੇਅਰ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸੋ ਕਿੱਥੇ ਵੀਡੀਓ ਦੇ ਵਿੱਚ ਕਮੀ ਪੇਸ਼ੀ ਹੈ। ਤੁਹਾਡੇ ਸਹਿਯੋਗ ਦੇ ਨਾਲ ਮੈਂ ਆਪਣੀ ਕਮੀ ਪੇਸ਼ੀਆਂ ਦੂਰ ਕਰ ਸਕਾਂ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ ਜੀ, ਜੈ ਸ਼੍ਰੀ ਗੁਰਦੇਵ ਜੀ।
अच्छा गाइस, अभी अब मैं आई हूँ स्कूल से और मैं पूरी हो गई हूँ गिल्ली और मैं डाली है सूखने और बाकी मेरी पूरी ड्रेस गिल्ली हो गई है, है ना मम्मी? और आज मैं ऑटो में आई हूँ पहली बार। जब मैंने मम्मी मिक्सी चौक के पास खड़ के ऑटो करा ना, मैंने कहा मेरी मम्मी करती है हमेशा और आज मैं कर रही हूँ। मम्मी बना रही है, वाह, मेरा दिल करता है कच्ची खा जाऊँ शिमला मिर्च। मम्मी, खा लूँ मैं?
ਨਹੀਂ।
प्लीज।
ਨਹੀਂ।
मम्मी, टेस्टी है।
ਹਾਂ, ਹੁੰਦੀ ਹੈ ਤਾਂ।
ये देखो। अरे, तो खाते हैं। तो आज आप मम्मी पकौड़े बना लो प्लीज।
ਪਕੌੜੇ।
क्या बना रहे हो वैसे? Thank you.
ਜਲਿਆ ਬੇਸਨ ਥੋੜਾ ਹੈ। ਮੈਂ ਮਾਰਕੀਟ ਕਾਫੀ ਦਿਨ ਹੋ ਗਏ ਰਾਸ਼ਨ ਵਾਲੀ ਸਾਈਡ ਗਈ ਨਹੀਂ ਹੈਗੀ, ਤਾਂ ਕੱਲ੍ਹ ਨੂੰ ਜਾਊਂਗੀ। ਹਾਂ, ਤਾਂ ਫਿਰ ਲੈ ਕੇ
मम्मी, उसके साथ जाके बोली हूँ बेसन।
ਨਹੀਂ ਅਕਸ਼ੀ।
वही कह रहे हैं मेरे साथ चल।